ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਕਹਾਣੀ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਕਹਾਣੀਕਾਰ ਨੇ ਰੁਪਿੰਦਰ ਸਿੰਘ ਬਚਨ। ਆਓ ਆਪਾਂ ਸ਼ੁਰੂ ਕਰਦੇ ਹਾਂ। ਆ ਬੁੜੇ ਦਾ ਮੰਜਾ ਅਜੇ ਵੀ ਬਾਹਰ ਹੀ ਪਿਆ ਏ, ਇਹਨੂੰ ਚੱਕ ਕੇ ਅੰਦਰ ਕਰ ਲਿਆ ਕਰ ਸਮਾਂ ਰਹਿੰਦੇ ਨਾਲ, ਨਹੀਂ ਤਾਂ ਇਹਦੀ ਹੋਂਦ ਦੀ ਫੜੀ ਸਲਾਬ ਸਾਰਾ ਸਿਆਲ ਨਹੀਂ ਮੁੱਕਣੀ। ਨਸੀਬ ਕੌਰ ਨੇ ਆਪਣੇ ਬਾਹਰ ਵੱਲ ਨੂੰ ਭੱਜੇ ਜਾਂਦੇ ਛੋਟੇ ਮੁੰਡੇ ਨੂੰ ਤਾੜਨਾ ਕਰਦਿਆਂ ਆਪਣੇ ਸਹੁਰੇ ਸੰਤੋਖ ਸਿੰਘ ਦੇ ਮੰਜੇ ਨੂੰ ਅੰਦਰ ਕਰਦਿਆਂ ਕਿਹਾ, ਕੁੜੇ ਕੁੜਕੁੜ ਵੀ ਕਰਦੀ ਰਹਿੰਦੀ ਆ, ਸੇਵਾ ਵੀ ਕਰਦੀ ਰਹਿੰਦੀ ਆ, ਐਵੇਂ ਬਜ਼ੁਰਗਾਂ ਦਾ ਹਾ ਲੱਗ ਜਾਂਦੀ ਆ। ਨਸੀਬੋ ਦੀ ਗੁਆਂਢਣ ਚੰਦ ਕੌਰ ਉਸ ਨੂੰ ਸਮਝਾਉਂਦੇ ਹੋਏ ਅੱਗੇ ਲੰਘ ਗਈ। ਕਦੇ ਆਪ ਹੀ ਆਵਾਜ਼ ਮਾਰ ਲਿਆ ਕਰੇ, ਮੈਨੂੰ ਲੋਕਾਂ ਤੋਂ ਗੱਲਾਂ ਸੁਣਨੀਆਂ ਪੈਂਦੀਆਂ ਨੇ, ਰੱਬ ਵੀ ਵੈਰੀ ਬਣਿਆ ਹੋਇਆ, ਇਹ ਦਿਨ ਦੇਖਣੇ ਪੈ ਰਹੇ ਨੇ, ਰੱਬ ਵੀ ਪਰਦਾ ਨਹੀਂ ਪਾਉਂਦਾ ਇਹਦੇ ਤੇ। ਨਸੀਬੋ ਆਪਣੇ ਅਧਰੰਗ ਦੇ ਮਾਰੇ ਸਹੁਰੇ ਨੂੰ ਬੜਬੜ ਕਰਦੀ ਅੰਦਰ ਲੈ ਗਈ। ਅੱਜ ਨਸੀਬੋ ਦਾ ਘਰ ਵਾਲਾ ਚੇਤੂ ਸ਼ਰਾਬੀ ਫਿਰ ਪਿੰਡ ਕਿਸੇ ਨਾਲ ਝਗੜਾ ਕਰਕੇ ਮੱਥੇ 'ਚੋਂ ਖੂਨ ਵਗਾਈ ਆ ਰਿਹਾ ਸੀ। ਅਜੇ ਤੱਕ ਕਿੰਨੇ ਵਾਰ ਉਹ ਕੁੱਟ ਖਾ ਚੁੱਕਿਆ ਸੀ, ਪਰ ਅੱਜ ਕਿਸੇ ਨੇ ਇੱਕ ਦੰਦ ਵੀ ਤੋੜ ਦਿੱਤਾ ਸੀ। ਛੋਟਾ ਮੁੰਡਾ ਆਪਣੇ ਪਿਓ ਨੂੰ ਸਾਂਭਦਾ ਘਰ ਲੈ ਆਇਆ ਸੀ। ਅਜੇ ਲੋਕ ਕਹਿੰਦੇ ਕੰਜਰ ਪਹਿਲਾਂ ਸਾਊ ਤੀ, ਅਖੇ ਵਿਆਹ ਤੋਂ ਮਗਰੋਂ ਉਲ ਜਲੂਲ ਮਾਰਨ ਲੱਗ ਪਿਆ, ਨੜੇ ਨਸ਼ੇ ਕਰਨ ਲੱਗ ਪਿਆ ਵਿਆਹ ਮਗਰੋਂ। ਨਾ ਮੈਂ ਦੱਸ ਕਿਹੜੀ ਪਹਿਲੇ ਦਿਨ ਹੀ ਗੋਲੀ ਵੱਟ ਕੇ ਇਹਦੇ ਮੂੰਹ 'ਚ ਪਾਤੀ। ਸੰਤੋਖ ਸਿੰਘ ਆਪਣੀ ਨੂੰਹ ਦੀਆਂ ਸੁਣੀ ਜਾ ਰਿਹਾ ਸੀ, ਪਰ ਬੋਲਣ ਤੋਂ ਅਸਮਰੱਥ ਕੁਝ ਵੀ ਬੋਲ ਕੇ ਨਹੀਂ ਸੁਣਾ ਸਕਦਾ ਕਿ ਕਿਵੇਂ ਨਸੀਬੋ ਦੀਆਂ ਜਵਾਨੀ ਵੇਲੇ ਕੀਤੀਆਂ ਗਲਤੀਆਂ ਨੇ ਹੀ ਸਾਰਾ ਟੱਬਰ ਰੋਲ ਦਿੱਤਾ। ਖੁਦ ਨਸੀਬੋ ਦੇ ਮਨ ਵਿੱਚ ਇਹ ਬਹੁਤ ਵਾਰੀ ਖਿਆਲ ਆਇਆ ਸੀ ਕਿ ਨਾ ਮੈਂ ਵਕੀਲਾਂ ਕੇ ਲਾਬੂ ਨਾਲ ਕੁਝ ਪਲ ਪਿਆਰ ਦੀਆਂ ਪੀਂਘਾਂ ਝੂਟਦੀ ਤੇ ਨਾ ਅਜਿਹੇ ਦੇਖਣੇ ਪੈਂਦੇ। ਉਸ ਨੂੰ ਯਾਦ ਸੀ ਕਿ ਕਿਵੇਂ ਅੱਗ ਦੀ ਲਾਟ ਵਰਗੀ ਉਸ ਦੀ ਜਵਾਨੀ ਵਿੱਚ ਪੈਰ ਰੱਖਦਿਆਂ ਹੀ ਇਲਾਕੇ ਵਿੱਚ ਗੱਲਾਂ ਹੋਣ ਲੱਗੀਆਂ ਸਨ। ਨਸੀਬੋ ਗਰੀਬ ਘਰ ਦੀ ਜ਼ਰੂਰ ਸੀ, ਪਰ ਉਸ ਦੇ ਉੱਪਰ ਆਏ ਜੱਗੋ ਵੱਖਰੇ ਹੁਸਨ ਕਾਰਨ ਉਸ ਦੀ ਮਾਂ ਦੀ ਨਿਗਰਾਨੀ ਉਸ ਉੱਪਰ ਜ਼ਿਆਦਾ ਸੀ, ਜਿਸ ਕਰਕੇ ਉਸ ਨੂੰ ਲਾਗਲੇ ਪਿੰਡ ਜੈਲਦਾਰ ਸੰਤੋਖ ਸਿੰਘ ਦੇ ਮੁੰਡੇ ਇੱਕ ਲੱਤ ਤੋਂ ਥੋੜੇ ਲੰਗੜੇ ਚੇਲ ਸਿੰਘ ਨਾਲ 16ਵੇਂ ਸਾਲ ਵਿੱਚ ਹੀ ਵਿਆਹ ਕਰਵਾ ਦਿੱਤਾ ਸੀ। ਉਸ ਵਕਤ ਚੇਤੂ ਦੀ ਉਮਰ 26 ਨੂੰ ਟੱਪ ਗਈ ਸੀ, ਪਰ ਸੱਸ ਦੇ ਮਿਲੇ ਅਥਾਹ ਪਿਆਰ ਕਾਰਨ ਨਸੀਬੋ ਨੂੰ ਘਰੋਂ ਖੇਤ ਜਾਣ ਦੀ ਇਜਾਜ਼ਤ ਜਲਦੀ ਮਿਲ ਗਈ ਸੀ। ਸੰਤੋਖ ਸਿੰਘ ਵੀ ਆਪਣੇ ਭਰਾ ਨਾਲ ਗਰਦਾਰੀ ਕਰਕੇ ਜੈਲਦਾਰ ਬਣਿਆ ਸੀ, ਧੋਖੇ ਨਾਲ ਜ਼ਮੀਨ ਵੀ ਬਣਾ ਲਈ ਸੀ। ਪਰ ਛੋਟੇ ਭਰਾ ਦੇ ਕੋਲ ਚੌਥੇ ਹਿੱਸੇ ਦੀ ਜ਼ਮੀਨ ਆਉਣ ਤੇ ਵੀ ਉਸਨੇ ਆਪਣੇ ਮਾਂ-ਬਾਪ ਨੂੰ ਨਾਲ ਰੱਖਿਆ, ਜਿਨ੍ਹਾਂ ਨੂੰ ਸੰਤੋਖ ਨੇ ਘਰੋਂ ਇਸ ਕਰਕੇ ਕੱਢ ਦਿੱਤਾ ਸੀ ਕਿ ਉਹ ਉਸਦੀ ਹਰ ਗੱਲ ਵਿੱਚ ਬੇਲੋੜਾ ਦਖਲ ਦਿੰਦੇ ਸਨ। ਨਸੀਬੋ ਨੂੰ ਪੱਤਾ ਲੈ ਕੇ ਜਾਂਦੀ ਨੂੰ ਵੇਖ ਕੇ ਹੌਂਕਾ ਤਾਂ ਹਰ ਕੋਈ ਭਰਦਾ, ਪਰ ਲਾਭ ਸਿੰਘ ਇਹਨਾਂ ਗੱਲਾਂ ਨੂੰ ਪਰੇ ਰੱਖ ਉਸ ਉੱਤੇ ਕਬਜ਼ਾ ਕਰਨ ਬਾਰੇ ਹੀ ਸੋਚਦਾ, ਪਰ ਰਿਸ਼ਤੇ ਵਿੱਚ ਚਾਚੀ ਲੱਗਣ ਕਾਰਨ ਦੁਨੀਆ ਤੋਂ ਵੀ ਡਰਦਾ।
ਇੱਕ ਦਿਨ ਸੰਤੋਖ ਸਿੰਘ ਦੇ ਸਾਹਮਣੇ ਆ ਜਾਣ ਤੇ ਵੀ ਲਾਭ ਸਿੰਘ ਬੁੱਲ੍ਹਾਂ ਤੇ ਜੀਭ ਫੇਰਨ ਤੋਂ ਨਾ ਹਟਿਆ। ਨਸੀਬੋ ਤਾਂ ਉਸ ਵੱਲ ਧਿਆਨ ਹੀ ਨਹੀਂ ਸੀ ਦਿੰਦੀ, ਪਰ ਉਸ ਦਿਨ ਸੰਤੋਖ ਸਿਉਂ ਵੱਲੋਂ ਲਾਭੂ ਦੇ ਕੰਨ ਤੇ ਮਾਰੇ ਲੱਫੜ ਕਾਰਨ ਉਸ ਦਾ ਧਿਆਨ ਪਹਿਲੀ ਵਾਰ ਲਾਭ ਸਿੰਘ ਤੇ ਪਿਆ। ਬਾਬਾ, ਕੀ ਹੋਇਆ? ਤੇਰੀ ਚਾਚੀ ਲੱਗਦੀ ਆ ਉਹ, ਜਿਹਨੂੰ ਦੇਖ ਕੇ ਭੈੜੀਆਂ ਹਰਕਤਾਂ ਕਰਦਾ। ਸੰਤੋਖ ਸਿੰਘ ਦੇ ਜਵਾਬ ਵਿੱਚ ਗੁੱਸਾ ਤੇ ਹਰਖ ਸੀ, ਪਰ ਲਾਭ ਦੀ ਜਵਾਨੀ ਅਤੇ ਸੁਡੌਲ ਸਰੀਰ ਨੂੰ ਵੇਖ ਨਸੀਬੋ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਇੰਨੀ ਚਮਕ ਆਈ ਸੀ। ਸੰਤੋਖ ਬੁੜੇ ਤੋਂ ਆਪਣੀ ਬੇਇੱਜ਼ਤੀ ਦਾ ਬਦਲਾ ਅਤੇ ਨਸੀਬੋ ਦੇ ਹੁਸਨ ਦੀ ਪੂਰੀ ਵਰਤੋਂ ਹੁਣ ਲਾਭ ਦੇ ਮਨੋਰਥਾਂ ਵਿੱਚ ਸਭ ਤੋਂ ਉੱਪਰ ਸੀ। ਇੱਕ ਦਿਨ ਨਸੀਬੋ ਨੂੰ ਰਾਹ ਜਾਂਦੇ ਇਕੱਲੀ ਵੇਖ ਲਾਭ ਦਾ ਦਿਲ ਅੱਜ ਗੱਲ ਕਰਨ ਨੂੰ ਕੀਤਾ। ਉਸਨੇ ਆਪਣੇ ਖੇਤਾਂ ਚੋਂ ਬਾਹਰ ਆ ਕੇ ਮਸ਼ਕਰੀ ਕਰਦਿਆਂ ਕਿਹਾ, ਦੇਖ ਚਾਚੀ, ਚਾਚੀ ਨੂੰ ਖਵਾ ਖਵਾ ਕੇ ਹੀ ਨਾ ਥੋਥਾ ਕਰਦੀਂ, ਅਜੇ ਤਾਂ ਤੇਰੀ ਜਵਾਨੀ ਵੀ ਚੱਜ ਨਾਲ ਸ਼ੁਰੂ ਨਹੀਂ ਹੋਈ ਤੇ ਉਹ ਬੁਢਾਪੇ ਵੱਲ ਨੂੰ ਵੀ ਤੁਰ ਪਿਆ। ਤੂੰ ਭਾਈ ਆਪਣਾ ਕੰਮ ਕਰ, ਨਹੀਂ ਬਾਪੂ ਜੀ ਦਾ ਸੁਭਾਅ ਤੈਨੂੰ ਪਤਾ, ਕਹਿ ਨਸੀਬੋ ਨੇ ਉਸ ਨੂੰ ਥੋੜਾ ਦਬਕਾ ਮਾਰਿਆ ਤੇ ਲੰਘ ਗਈ। ਪਰ ਲਾਭ ਦੇ ਕੰਨ ਤੇ ਜੂੰ ਨਹੀਂ ਸਰਕੀ। ਇੱਕ ਦਿਨ ਉਸਨੇ ਨਸੀਬੋ ਦੇ ਲੱਕ ਨੂੰ ਮਗਰੋਂ ਆ ਕੇ ਘੁੱਟ ਕੇ ਜੱਫੀ ਪਾ ਲਈ। ਲਾਭ ਦੇ ਅੰਗਾਂ ਦੀ ਸਖਤੀ ਨੇ ਉਸ ਦਾ ਰੋਮ-ਰੋਮ ਖੜਾ ਕਰ ਦਿੱਤਾ, ਪਰ ਉਸ ਨੂੰ ਇੱਕਦਮ ਧੱਕਾ ਮਾਰ ਕੇ ਭੱਜਣ ਦੀ ਕੀਤੀ। ਅਸਫਲ ਕੋਸ਼ਿਸ਼ ਕਾਰਨ ਉਹ ਲਾਭ ਦੇ ਹੱਥਾਂ ਵਿੱਚ ਆਪਣੇ ਕੋਮਲ ਅੰਗਾਂ ਨੂੰ ਮਹਿਸੂਸ ਕਰਨ ਲੱਗੀ। ਲਾਭ ਨੂੰ ਪਹਿਲੇ ਤੋੜ ਦੀ ਤੋਂ ਵੀ ਵੱਧ ਅਸਰ ਉਸਦੇ ਕੋਮਲ ਅੰਗਾਂ ਦੀ ਛੋਹ ਦਾ ਸੀ ਅਤੇ ਉਮੀਦ ਤੋਂ ਉਲਟ ਨਸੀਬੋ ਦੇ ਸਾਥ ਦੇਣ ਕਾਰਨ ਉਹ ਛੇਤੀ ਫਾਰਗ ਹੋ ਗਿਆ। ਖੇਤ ਚੋਂ ਨਿਕਲਦੇ ਤਾਂ ਕਿਸੇ ਨੇ ਨਾ ਵੇਖਿਆ, ਪਰ ਨਸੀਬੋ ਦੇ ਬਦਲੇ ਹਾਵ ਭਾਵ ਕਾਰਨ ਚੇਤੂ ਨੂੰ ਸ਼ੱਕ ਹੋ ਗਿਆ। ਨਸੀਬੋ ਨੂੰ ਕੱਲ੍ਹ ਤੋਂ ਖੇਤ ਨਾ ਆਉਣ ਦੀ ਤਾਕੀਦ ਕਰਦਿਆਂ ਉਸਨੇ ਖੁਦ ਹੀ ਹਰ ਰੋਜ਼ ਆ ਕੇ ਰੋਟੀ ਖਾਣ ਲਈ ਕਹਿ ਦਿੱਤਾ। ਨਸੀਬੋ ਲਾਭ ਦੀ ਪਹਿਲੀ ਛੋਹ ਨਹੀਂ ਸੀ ਭੁੱਲ ਸਕੀ। ਉਸ ਨੂੰ ਚੇਤੂ ਵਿੱਚੋਂ ਹੁਣ ਨਿੱਘ ਨਹੀਂ ਸੀ ਆਉਂਦਾ, ਜੋ ਲਾਭ ਨੂੰ ਚੇਤੇ ਕਰਕੇ ਹੀ ਆ ਜਾਂਦਾ ਸੀ। ਕੁਝ ਦਿਨ ਮਗਰੋਂ ਲਾਭ ਦੇ ਰੋਜ਼ ਦੇਖਣ ਤੇ ਵੀ ਨਸੀਬੋ ਦੇ ਨਾ ਆਉਣ ਤੇ ਉਹ ਆਸਾ-ਪਾਸਾ ਦੇਖ ਘਰ ਜਾ ਵੜਿਆ। ਡੰਗਰਾਂ ਵਾਲੇ ਪਾਸੇ ਇਕੱਲੀ ਨਸੀਬੋ ਨੂੰ ਵੇਖ ਕੇ ਉਸਨੇ ਸਿੱਧਾ ਹੀ ਪਿੱਠ ਤੇ ਹੱਥ ਪਾ ਲਿਆ ਤੇ ਉਸਦੇ ਹਰੇਕ ਅੰਗ ਨੂੰ ਟਟੋਲਣ ਲੱਗਾ। ਇਸ ਤੋਂ ਪਹਿਲਾਂ ਕਿ ਨਸੀਬ ਕੁਝ ਸਮਝ ਪਾਉਂਦੀ, ਉਹ ਵੀ ਉਸ ਦੀਆਂ ਬਾਹਾਂ ਵਿੱਚ ਹੀ ਢੇਰੀ ਹੋ ਗਈ। ਇੰਨੇ ਨੂੰ ਸੱਸ ਦੇ ਇੱਕ ਬੋਲ ਨੇ ਉਸ ਦੀਆਂ ਸੱਧਰਾਂ ਤੇ ਪਾਣੀ ਫੇਰ ਦਿੱਤਾ। ਕੰਜਰੀਏ, ਤੈਨੂੰ ਸ਼ਰਮ ਨਾ ਆਈ? ਕਹਿਣ ਸਾਰ ਸੱਸ ਨੇ ਨਸੀਬੋ ਦੇ ਜ਼ੋਰਦਾਰ ਥੱਪੜ ਮਾਰਿਆ, ਪਰ ਲਾਭ ਦੇ ਮਾਰੇ ਇੱਕ ਧੱਕੇ ਕਾਰਨ ਉਸਦੀ ਸੱਸ ਦਾ ਮੱਥਾ ਖੁਰਲੀ ਨਾਲ ਜ਼ੋਰ ਦੀ ਟਕਰਾ ਗਿਆ। ਇਹ ਦੇਖ ਲਾਭ ਉੱਥੋਂ ਭੱਜ ਗਿਆ ਤੇ ਨਸੀਬੋ ਨੇ ਰੌਲਾ ਪਾ ਦਿੱਤਾ ਕਿ ਬੇਬੇ ਜੀ ਬੇਹੋਸ਼ ਹੋ ਕੇ ਡਿੱਗ ਪਏ। ਆਂਢੀ ਗੁਆਂਢੀ ਇਕੱਠੇ ਹੋਏ ਤੇ ਹਕੀਮ ਕੋਲ ਲੈ ਕੇ ਗਏ, ਪਰ ਉਸਨੇ ਉਸ ਨੂੰ ਪਰਮਾਤਮਾ ਦੇ ਘਰ ਪਹੁੰਚਣ ਬਾਰੇ ਕਹਿ ਸੰਤੋਖ ਸਿੰਘ ਦੇ ਘਰ ਦੇ ਦੀਵੇ ਹੌਲੀ-ਹੌਲੀ ਬੁਝਣ ਦਾ ਮੁੱਢ ਬੰਨ੍ਹ ਦਿੱਤਾ। ਲਾਭ ਦੇ ਇਸ ਕਾਰਨਾਮੇ ਬਾਰੇ ਕਿਸੇ ਨੂੰ ਕੁਝ ਪਤਾ ਨਾ ਚੱਲਿਆ। ਸਮਾਂ ਪਾ ਕੇ ਸੰਤੋਖ ਸਿੰਘ ਦੇ ਕਹਿਣ ਤੇ ਚੇਤੂ ਜ਼ਿਆਦਾ ਘਰ ਹੀ ਰਹਿਣ ਲੱਗ ਪਿਆ, ਪਰ ਕੰਮ ਤੇ ਜ਼ਮੀਨ ਜ਼ਿਆਦਾ ਹੋਣ ਕਾਰਨ ਫਿਰ ਵੀ ਉਹ ਘੱਟ ਹੀ ਘਰ ਬੈਠਦਾ ਤੇ ਲਾਭ ਇਸ ਗੱਲ ਦਾ ਪੂਰਾ ਫਾਇਦਾ ਉਠਾ ਲੈਂਦਾ। ਨਸੀਬੋ ਨੇ ਸਾਲ ਮਗਰੋਂ ਇੱਕ ਮੁੰਡੇ ਨੂੰ ਜਨਮ ਦਿੱਤਾ। ਇੱਕ ਦਿਨ ਨਸੀਬੋ ਨੇ ਲਾਭ ਨੂੰ ਉਸਦੀ ਜਵਾਨੀ ਦੀ ਹਰ ਰੀਝ ਇੰਨੇ ਵਧੀਆ ਤਰੀਕੇ ਨਾਲ ਪੂਰੀ ਕਰਨ ਤੇ ਪੁੱਛੀ ਖੁਰਾਕ ਤੇ ਲਾਭ ਨੇ ਕਾਲੀ ਗੋਲੀ ਵੱਟ ਕੇ ਨਸੀਬੋ ਨੂੰ ਦਿੰਦਿਆਂ ਆਪਣੇ ਚੇਤੂ ਨੂੰ ਚਾਹ ਵਿੱਚ ਪਾ ਕੇ ਖਵਾਉਣ ਲਈ ਕਿਹਾ। ਨਸੀਬੋ ਨੇ ਡਰਦਿਆਂ ਡਰਦਿਆਂ ਚੇਤੂ ਨੂੰ ਚਾਹ ਵਿੱਚ ਪਾ ਕੇ ਦਿੱਤੀ ਤੇ ਉਸ ਦਿਨ ਚੇਤੂ ਨੇ ਨਸੀਬੋ ਦੇ ਰੋਮ-ਰੋਮ ਨੂੰ ਹਰਿਆ ਕਰ ਦਿੱਤਾ। ਨਸੀਬੋ ਦੀ ਤੋਰ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਮੜਕ ਆ ਗਈ। ਹੁਣ ਉਸ ਨੂੰ ਲਾਭ ਦੀ ਜ਼ਰੂਰਤ ਮਹਿਸੂਸ ਨਾ ਹੁੰਦੀ। ਉਸ ਦੀ ਘਾਟ ਕਿਤੋਂ ਵੀ ਕਾਲੀ ਗੋਲੀ ਦਾ ਇੰਤਜ਼ਾਮ ਕਰ ਚੇਤੂ ਨੂੰ ਪਿਲਾ ਕੇ ਪੂਰੀ ਕਰ ਲੈਂਦੀ। ਚੇਤੂ ਵੀ ਖੇਤਾਂ ਵਿੱਚ ਜੀ ਤੋੜ ਮਿਹਨਤ ਕਰਦਾ। ਸੰਤੋਖ ਸਿੰਘ ਨੂੰ ਕੁਝ ਵੀ ਪਤਾ ਨਾ ਹੋਣ ਕਾਰਨ ਉਹ ਖੁਸ਼ ਸੀ ਕਿ ਉਸੇ ਹਮਸਫਰ ਦੇ ਤੁਰ ਜਾਣ ਮਗਰੋਂ ਵੀ ਉਸ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਸੀ, ਪਰ ਨਸੀਬੋ ਦੀਆਂ ਬੇਪਰਵਾਹੀਆਂ ਵਧਣ ਲੱਗੀਆਂ। ਦਾਰੂ ਦਾ ਨਸ਼ਾ ਚੇਤੂ ਕਰਨ ਲੱਗਿਆ। ਅਫੀਮ ਤਾਂ ਹੁਣ ਵੀ ਉਸ ਨੂੰ ਨਹੀਂ ਸੀ ਪਤਾ ਕਿ ਉਹ ਖਾ ਰਿਹਾ, ਪਰ ਦਾਰੂ ਕਾਰਨ ਉਹ ਚਾਅ ਜ਼ਰੂਰ ਛੱਡਦਾ ਜਾ ਰਿਹਾ ਸੀ। ਸਮਾਂ ਤੇਜ਼ ਰਫ਼ਤਾਰ ਨਾਲ ਭੱਜ ਰਿਹਾ ਸੀ। ਇੱਕ ਦਿਨ ਲਾਭ ਤੇ ਨਸੀਬੋ ਨੂੰ ਨਗਨ ਹਾਲਤ ਵਿੱਚ ਪਿਆ ਦੇਖ ਸੰਤੋਖ ਸਿੰਘ ਦੰਗ ਰਹਿ ਗਿਆ। ਇਸ ਤੋਂ ਪਹਿਲਾਂ ਕਿ ਉਹ ਕੁਝ ਵੀ ਕਰ ਸਕਦਾ, ਉਸਦੇ ਸੱਜੇ ਪਾਸੇ ਨੂੰ ਅਧਰੰਗ ਹੋ ਗਿਆ ਤੇ ਮੂਧੇ ਪਏ ਡਿੱਗਣ ਕਾਰਨ ਉਸਦੇ ਨੱਕ ਦੀ ਹੱਡੀ ਵੀ ਟੁੱਟ ਗਈ। ਸੰਤੋਖ ਸਿੰਘ ਦੇ ਇਲਾਜ ਲਈ ਤੇ ਚੇਤੂ ਦੇ ਨਸ਼ਿਆਂ ਦੀ ਲਤ ਕਾਰਨ ਨਸੀਬੋ ਨੂੰ ਲਾਭ ਕੋਲੋਂ ਪੈਸੇ ਉਧਾਰ ਲੈਣੇ ਪੈਂਦੇ, ਜਿਸ ਕਾਰਨ ਜ਼ਮੀਨ ਵੀ ਹੱਥ 'ਚੋਂ ਜਾਣ ਲੱਗੀ। ਇਸ ਵਿੱਚ ਲਾਭ ਆਪਣੀ ਸਰੀਰਕ ਭੁੱਖ ਵੀ ਪੂਰੀ ਕਰਦਾ ਤੇ ਜ਼ਮੀਨ ਵੀ ਇਹ ਕਹਿ ਕੇ ਹਥਿਆਉਂਦਾ ਰਿਹਾ ਕਿ ਮੈਂ ਆਪਣੇ ਟੱਬਰ ਨੂੰ ਵੀ ਜਵਾਬ ਦੇਣਾ ਹੁੰਦਾ। ਨਸੀਬੋ ਦੀ ਕੁੱਖੋਂ ਦੂਜੇ ਪੁੱਤਰ ਨੇ ਵੀ ਜਨਮ ਲੈ ਲਿਆ, ਪਰ ਘਰ ਦੀ ਹਾਲਤ ਦਿਨ ਬ ਦਿਨ ਨਿੱਘਰਦੀ ਜਾ ਰਹੀ ਸੀ। ਨਸੀਬੋ ਦੇ ਕਹਿਣ ਤੇ ਵੀ ਲਾਭ ਨੇ ਜ਼ਮੀਨ ਹਥਿਆਉਣੀ ਨਾ ਛੱਡੀ ਤੇ ਕਬਜ਼ਾ ਕਰਦਾ ਰਿਹਾ। ਗੁਆਂਢਣ ਚੰਦ ਕੌਰ ਦੇ ਕਹਿਣ ਤੇ ਵੱਡੇ ਮੁੰਡੇ ਨੂੰ ਰਹਿੰਦੀ ਜ਼ਮੀਨ 'ਚੋਂ ਕੁਝ ਹਿੱਸਾ ਵੇਚ ਕੇ ਵਿਆਹ ਕਰਕੇ ਬਾਹਰ ਤੋਰਨ ਦੇ ਸੁਝਾਅ ਤੇ ਅਮਲ ਕਰ ਮੁੰਡੇ ਦਾ ਘੱਟ ਉਮਰ ਵਿੱਚ ਹੀ ਵਿਆਹ ਕਰਕੇ ਕੈਨੇਡਾ ਤੋਰ ਦਿੱਤਾ। ਮੁੰਡੇ ਬਹੂ ਦੇ ਮੁੜ ਸਾਰ ਵੀ ਨਾ ਲੈਣ ਤੇ ਨਿਰਾਸ਼ ਤਾਂ ਹੁੰਦੀ, ਪਰ ਜ਼ਿੰਦਗੀ ਬਣਨ ਦੀ ਤਸੱਲੀ ਨਾਲ ਚੁੱਪ ਹੋ ਜਾਂਦੀ। ਛੋਟਾ ਮੁੰਡਾ ਆਪਣੇ ਪਿਓ ਨਾਲ ਝਗੜਾ ਕਰਦਾ ਤੇ ਸੰਤੋਖ ਸਿੰਘ ਰੱਬ ਦੇ ਰੰਗਾਂ ਨੂੰ ਭਾਣਾ ਮੰਨਣ ਦਾ ਯਤਨ ਕਰਦਾ। ਕਦੇ ਆਪਣੇ ਛੋਟੇ ਭਰਾ ਨਾਲ ਕੀਤੇ ਧ੍ਰੋਹ, ਕਦੇ ਮਾਂ-ਬਾਪ ਨੂੰ ਘਰੋਂ ਕੱਢਣ ਅਤੇ ਕਦੇ ਲਾਭ ਨਾਲ ਆਪਣੀ ਨੂੰਹ ਦੇ ਨਾਜਾਇਜ਼ ਸੰਬੰਧਾਂ ਬਾਰੇ ਸੋਚਦਾ। ਨਸੀਬੋ ਦੀ ਢਲਦੀ ਉਮਰ ਉਸ ਨੂੰ ਆਪਣੇ ਕੇ ਬੀਤੇ ਵਕਤ ਦੀਆਂ ਗਲਤੀਆਂ ਵੱਲ ਧਿਆਨ ਦੇਣ ਲਈ ਮਜਬੂਰ ਕਰ ਦਿੰਦੀ, ਪਰ ਉਹ ਇਹ ਆਖ ਖੁਦ ਨੂੰ ਧਰਵਾਸ ਤੇ ਛੱਡਦੀ ਕਿ ਵਕਤ ਕਿਸੇ ਦਾ ਵੀ ਮਿੱਤ ਨਹੀਂ ਹੁੰਦਾ। ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਇਹ ਕਹਾਣੀ ਸੁਣਨ ਦੇ ਲਈ। ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿਵੇਂ ਲੱਗੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।